WhatsApp ਤੇ ਚੈਟ ਉਹ ਦਿਖਾ ਰਹੇ ਆ ਵੀ ਉਹ ਸਨੈਪਚੈਟ ਦੀਆਂ ਚੈਟ ਆ। ਬਹੁਤ ਜਗ੍ਹਾ ਜਦੋਂ ਬੱਚਿਆਂ ਦੇ ਇੱਕ ਦੂਜੇ ਨਾਲ ਵਧੀਆ ਸੰਬੰਧ ਹੁੰਦੇ, ਬੱਚੇ ਇੱਕ ਦੂਜੇ ਨੂੰ ਆਪਣੇ ਪਾਸਵਰਡ ਸ਼ੇਅਰ ਕਰ ਦਿੰਦੇ ਆ ਜੀ।
ਠੀਕ ਹੈ।
ਜੋ ਪ੍ਰਭ ਸਿੰਘ ਨੇ ਵੀ ਕੀਤਾ ਹੋਇਆ ਸੀ ਤੇ ਜੋ ਗੁਰਮਨਜੋਤ ਨੇ ਵੀ ਪ੍ਰਭ ਦੇ ਨਾਲ ਕੀਤਾ ਹੋਇਆ ਸੀ, ਵੀ ਲਾਇਲਟੀ ਦਿਖਾਉਣ ਮਾਰੇ ਵੀ ਲਓ ਮੈਂ ਲਾਇਲ ਆ ਤੇਰੇ ਨਾਲ, ਮੈਂ ਕਿਸੇ ਗੱਲੋਂ ਵੀ ਗਲਤ ਨਹੀਂ ਹੈਗਾ।
ਠੀਕ ਹੈ।
ਉਹ ਪਾਸਵਰਡ ਹੋਣ ਕਰਕੇ ਉਹਨੇ ਪ੍ਰਭ ਦੇ ਅਹ, ਜਦੋਂ ਪ੍ਰਭ ਨਾਲ ਟੁੱਟ ਗਈ, ਉਦੋਂ ਬਾਅਦ ਵੀ ਉਹਦੇ ਕੋਲ ਪਾਸਵਰਡ ਰਿਹਾ। ਪ੍ਰਭ ਕਾਫੀ ਅਪਸੈਟ ਹੋ ਗਿਆ ਉਹਨਾਂ ਦਿਨਾਂ ਦੇ ਵਿੱਚ। ਉਦੋਂ ਇਹਨਾਂ ਨੂੰ ਉਹ, ਅਹ, ਜਿਹੜੇ ਉਹ ਅਹ, ਦੇ ਸੀਗੇ ਜਿਹੜੇ ਮੈਸੇਜ ਸੀਗੇ, ਇਹ ਕੁੜੀ ਕੋਲ ਪਾਸਵਰਡ ਸੀ, ਇਹਨੇ ਸਾਰੇ ਹੀ ਉਹ ਫੇਕ ਬਣਾ ਕੇ ਤੇ ਉਹ ਮੀਡੀਆ 'ਚ ਰੱਖ ਲਏ।
Message ਜਿਹੜੇ। ਅੱਛਾ।
ਉਹ ਚੈਟਾਂ ਆ, ਨਾ ਉਹਦੇ ਵਿੱਚ ਕੋਈ ਡੇਟ ਆ, ਨਾ ਉਹਦੇ ਵਿੱਚ ਕੋਈ ਪ੍ਰੂਫ ਆ ਵੀ ਇਹ ਚੈਟਾਂ ਅਸਲੀ ਆ, because ਚੈਟਾਂ ਤੁਸੀਂ ਹੁਣ ਉਹ ਸਨੈਪਚੈਟ ਜਿਹੜੀਆਂ ਉਹਨੇ ਚੈਟਾਂ ਵੀ ਪਾਈਆਂ ਆ ਮੇਰੀਆਂ, ਜਿਹੜੀਆਂ ਨਹੀਂ ਉਹਦਾ ਨਹੀਂ ਗੀਆਂ ਮੇਰੀਆਂ, ਉਹਦਾ ਮੇਰਾ ਨਾਂ ਲੈ ਕੇ ਜਿਹੜੀਆਂ ਚੈਟਾਂ ਵੀਡੀਓ ਦੇ ਵਿੱਚ ਪਾਈਆਂ ਆ, ਉਹ ਮੇਰੀਆਂ ਚੈਟਾਂ ਨਹੀਂ ਗੀਆਂ।
ਬਸ ਠੀਕ ਹੈ, ਮੈਂ ਸਮਝ ਗਿਆ। ਹੂੰ ਹੂੰ ਹੂੰ
ਉਹ ਹੁਣ ਤੁਸੀਂ ਸਨੈਪਚੈਟ ਤੇ ਫੇਕ ਅਕਾਊਂਟ ਬਣਾ ਕੇ ਜਿਹਦਾ ਮਰਜ਼ੀ ਨਾਮ ਲਾ ਕੇ ਉਹਦੀ ਬਿਟਮੋਜੀ ਕਾਪੀ ਕਰਕੇ ਜਿਹੜੀ ਮਰਜ਼ੀ ਚੈਟ।
ਹੂੰ ਹੂੰ ਹੂੰ।